ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ News ਦੇ ਇੱਕ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਐਡੀਟੋਰੀਅਲ ਟਾਕ ਪ੍ਰੋਗਰਾਮ ਨੂੰ ਲੈ ਕੇ। ਮੇਰੇ ਸੀਨੀਅਰ ਮੇਰੇ ਨਾਲ ਰਜੇਸ਼ਿੰਦਰ ਜੀ ਜੁੜ ਚੁੱਕੇ ਨੇ ਤੇ ਅਜਿਹੇ ਕੁਝ ਪੁਆਇੰਟਸ ਤੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅਸੀਂ ਗੱਲਬਾਤ ਕਰਾਂਗੇ ਜਿਸ ਤਰ੍ਹਾਂ ਕਿ ਅੱਜ ਸਾਡੇ ਜਿਹੜੇ ਹਰਮਨ ਪਿਆਰੇ ਐਪਸ ਨੇ, ਜਿਸ ਤਰ੍ਹਾਂ ਕਿ WhatsApp ਤੇ Instagram, ਜਿਹਦੇ ਉੱਪਰ ਅਸੀਂ ਆਪਣੇ ਨਿੱਜੀ ਤੇ ਆਫੀਸ਼ੀਅਲੀ ਸਾਰੇ ਵਰਕ ਕਰਦੇ ਹਾਂ, ਤੇ ਅਜਿਹੇ ਹੋਰ ਮੁੱਦਿਆਂ ਦੇ ਉੱਪਰ ਵੀ ਗੱਲਬਾਤ ਕਰਾਂਗੇ, ਜਿਸ ਤਰ੍ਹਾਂ ਕਿ ਸਿੱਖ ਕੌਮ ਜਿਹੜੀ ਹੈ ਦਾਨ ਅਤੇ ਸੇਵਾ ਦੇ ਨਾਂ ਤੇ ਜਾਣੀ ਜਾਂਦੀ ਹੈ, ਪਰ ਅਜਿਹੇ ਦੋ ਸਿੱਖ ਜਿਨ੍ਹਾਂ ਦਾ ਨਾਮ ਆਤੰਕਵਾਦੀਆਂ ਦੇ ਵਿੱਚ ਸ਼ਾਮਿਲ ਹੋ ਗਿਆ। ਅਜਿਹੇ ਕਈ ਸਾਰੇ ਮੁੱਦੇ ਨੇ ਤੇ ਗੱਲਬਾਤ ਕਰ ਲੈਂਦੇ। ਸਭ ਤੋਂ ਪਹਿਲਾਂ ਗੱਲ ਕਰਨ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, grateful ਜੀ।
ਸਰ, ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕਿ ਅਸੀਂ ਆਪਣੇ ਨਿੱਜੀ ਲਾਈਫ ਦੇ ਵਿੱਚ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਆ ਇਸਤੇਮਾਲ ਕਰਦੇ ਹਾਂ, ਚਾਹੇ WhatsApp ਹੈ, Instagram ਹੈ ਜਾਂ ਹੋਰ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਹੈਗੇ ਨੇ, ਹੁਣ ਸਾਡੀ ਨਿੱਜੀ ਜ਼ਿੰਦਗੀ ਦੀ ਇੱਕ ਤਰੀਕੇ ਨਾਲ ਜ਼ਰੂਰਤ ਵੀ ਬਣ ਚੁੱਕੇ ਨੇ। ਪਰ ਜੋ ਖਬਰਾਂ ਸਾਹਮਣੇ ਆਉਂਦੀਆਂ ਪਈਆਂ ਨੇ ਕਿ WhatsApp ਤੇ Instagram ਜਿਹੜਾ ਪਲੇਟਫਾਰਮ ਹੈਗਾ ਆ, ਸ਼ਾਇਦ ਹੁਣ ਇਹ ਵਿਕ ਜਾਣਗੇ, ਕਿਤੇ ਨਾ ਕਿਤੇ Mark Zuckerberg ਜਿਹੜਾ ਹੈਗਾ ਉਹਨਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਆ।
ਹਾਂ, ਇਹ ਜਦ ਤੁਹਾਡੀ ਇਨਫੋਰਮੇਸ਼ਨ ਵਿਸ਼ਵ ਜਿਹੜੀ ਪੱਧਰ ਦੀ ਇਨਫੋਰਮੇਸ਼ਨ ਆ, ਇਹ ਇੱਕ ਇੰਟਰਨੈਸ਼ਨਲ ਬਿਜ਼ਨਸ ਨਾਲ ਸੰਬੰਧਿਤ ਕਾਰਪੋਰੇਟ ਵਰਲਡ ਦੀ ਜਿਹੜੀ ਖਬਰ ਤੁਹਾਡੇ ਤੱਕ ਹੈ ਔਰ ਬੜਾ ਇੰਪੋਰਟੈਂਟ ਕੁਐਸਚਨ ਆ।
ਜੀ, ਜੀ,
ਔਰ ਸਾਡੀ ਕਿ ਜਿੰਨੇ ਕੁ ਰਿਸੋਰਸਿਸ ਸਾਡੇ ਕੋਲ ਹੁੰਦੇ ਆ, ਫਿਰ ਵੀ ਅਸੀਂ ਇਸ ਖਬਰ ਤੇ ਚਰਚਾ ਕਰਦੇ ਆ ਕਰਦੇ ਆ ਤੇ ਕਰਦੇ ਆ।
ਹੂੰ
ਸਾਨੂੰ ਬਹੁਤਾ ਜ਼ਿਆਦਾ ਵਿਊਜ਼ ਦੇ ਬਹੁਤੇ ਲਾਲਚ ਹੈ ਨਹੀਂਗਾ ਵਿਊਜ਼ ਦਾ ਕਿ ਚਟਪਟੀਆਂ ਮਸਾਲੇਦਾਰ ਗੱਲਾਂ ਥੋੜ੍ਹੀਆਂ ਘੱਟ ਹੋਈ ਦੀਆਂ, ਥੋੜ੍ਹੀ ਬੌਧਿਕ ਸਤਰ ਥੋੜ੍ਹਾ ਮੇਨਟੇਨ ਕਰਨਾ ਚਾਹੁੰਦੇ ਹਾਂ।
ਜੀ
ਸੋ ਇਸ ਕਰਕੇ ਆਹ ਜਿਹੜੀ ਤੁਸੀਂ ਟੌਪਿਕ ਛੇੜਿਆ, ਇੱਕ ਬੜਾ ਇੱਕ ਇੰਪੋਰਟੈਂਟ ਟੌਪਿਕ ਮੈਂ ਮੰਨਦਾ ਇਹਨੂੰ। ਔਰ Mark Zuckerberg Zuckerberg ਜਿਹਦਾ ਨਾਂ ਸੋਸ਼ਲ ਮੀਡੀਆ ਦਾ ਪਾਵਰ ਹਾਊਸ ਵੀ ਉਹਨੂੰ ਮੰਨਿਆ ਜਾਂਦਾ, ਦੋ ਹਜ਼ਾਰ ਦਸ ਤੋਂ ਲੈ ਕੇ ਉਹਦੀ ਬਹੁਤ ਲੰਮੀ ਚੌੜੀ ਅੱਜ ਇੱਕ ਪੁਆਇੰਟ ਤੇ ਪੰਜ ਟ੍ਰਿਲੀਅਨ ਡਾਲਰ ਦੀ ਉਹਦੀ ਕੰਪਨੀ ਬਣ ਚੁੱਕੀ ਆ।
ਜੀ, ਜੀ,
ਔਰ ਉਹਦੇ ਤੇ ਐਲੀਗੇਸ਼ਨ ਅਮਰੀਕਾ 'ਚ ਹੀ ਲੱਗੇ, ਅਮਰੀਕਾ 'ਚ ਇਹ ਐਲੀਗੇਸ਼ਨ ਲੱਗੇ ਜਿੱਦਾਂ ਕਿ ਤੂੰ ਛੋਟੀਆਂ ਜਿਹੜੇ ਜਿਹੜੇ ਛੋਟੇ ਟਰੇਡਰਸ ਆ ਜਾਂ ਛੋਟੀਆਂ ਕੰਪਨੀਆਂ ਹੈਗੀਆਂ, ਉਹਨਾਂ ਨੂੰ ਖਾਣ ਦਾ ਤੇਰਾ ਟ੍ਰੈਂਡ ਬਣ ਗਿਆ।
ਹੂੰ
ਵੈਸੇ ਵੀ ਕੁਛ ਇਹਦੀ ਟਰੰਪ ਨਾਲ ਵੀ ਅਣਬਣ ਹੋਈ ਸੀਗੀ ਦੋ ਹਜ਼ਾਰ ਵੀਹ ਦੇ ਵਿੱਚ, ਆਪਸ 'ਚ ਇਹਦੀ ਤਲਖੀ ਹੋਈ ਸੀਗੀ ਤੇ ਉਹ ਵੀ ਕੋਈ ਪਾਰਟ ਹੋ ਸਕਦਾ ਕਿਉਂਕਿ ਟਰੰਪ ਸਾਹਿਬ ਵੀ ਖੁਦ ਕੀ ਘੱਟ ਨਹੀਂ ਹੈਗੇ।
ਜੀ, ਹੂੰ ਜੀ,
ਤੇ ਲੇਕਿਨ ਫਿਲਹਾਲ ਜਿਵੇਂ ਕੰਪੀਟੀਸ਼ਨ ਕਮਿਸ਼ਨ ਆਫ ਇੰਡੀਆ ਹੈਗਾ, ਜਿਨ੍ਹਾਂ ਦਾ ਮਕਸਦ ਇਹ ਹੁੰਦਾ ਕਿ ਤੁਸੀਂ ਸਾਰੇ ਛੋਟੇ ਵੱਡੇ ਜਿੰਨੇ ਵੀ ਟਰੇਡਰਸ ਲਾ ਲਓ ਜਾਂ ਕੰਪਨੀਆਂ ਲਾ ਲਓ, ਉਹ ਲੈਵਲ ਪਲੇਇੰਗ ਫੀਲਡ ਹੋਵੇ।
ਹੂੰ
ਇਹ ਨਾ ਹੋਵੇ ਕਿ ਜਿਵੇਂ ਸਾਡੇ ਹਿੰਦੁਸਤਾਨ ਦੇ ਵਿੱਚ ਪਹਿਲਾਂ ਹੀ ਕੇਬਲ ਮਾਫੀਆ ਦਾ ਬੜਾ ਕਬਜ਼ਾ ਹੁੰਦਾ ਸੀਗਾ, ਸਿਆਸੀ ਬੰਦੇ ਹੁੰਦੇ ਸੀ ਉਹ ਕੇਬਲਾਂ 'ਤੇ ਕਬਜ਼ੇ ਕਰਕੇ ਆਪਣੇ ਮੀਡੀਆ ਹਾਊਸ ਚਲਾਉਂਦੇ ਸੀ, ਪ੍ਰਿੰਟ 'ਚ ਵੀ ਬਹੁਤ ਅਮੀਰਾਂ ਦਾ ਕਬਜ਼ਾ ਸੀਗਾ।
ਜੀ,
ਉਹਨੂੰ ਜਿੱਦਾਂ ਆਪਾਂ ਕਹਿ ਸਕਦੇ ਕਮਿਟਡ ਮੀਡੀਆ, ਅੱਜ ਵੀ ਕਮਿਟਡ ਮੀਡੀਆ ਹਾਲੇ ਵੀ ਹੈਗਾ, ਕੋਈ ਘੱਟ ਨਹੀਂ।
ਹੂੰ
ਇੱਦਾਂ ਹੀ ਉੱਥੇ ਜਿੱਦਾਂ competition commission of India C C I ਜਿਹਨੂੰ ਕਹਿ ਲੈਂਦੇ ਆ, ਇੱਦਾਂ ਹੀ ਉੱਥੇ ਇੱਕ ਇੱਦਾਂ ਦਾ ਕਮਿਸ਼ਨ ਉੱਥੇ ਹੈਗਾ ਜਿਹੜਾ ਡਾਇਰੈਕਟ ਜਿਹੜਾ ਸਰਕਾਰ ਦੇ ਅਧੀਨ ਤਾਂ ਨਹੀਂ ਆਉਂਦਾ, ਉਹ ਇੰਡੀਪੈਂਡੈਂਟ ਉਹਨੂੰ ਮੰਨਿਆ ਜਾਂਦਾ, ਤਾਂ ਉਹ ਉੱਥੇ ਐਂਟੀ ਟਰਸਟ ਜਿਹੜਾ ਇੱਕ ਟਰਾਇਲ ਚੱਲ ਰਿਹਾ ਹੈਗਾ ਉਸ ਕਮਿਸ਼ਨ ਦੇ ਵਿੱਚ, ਫੈਡਰਲ ਜਿਹੜੀ ਯੂਨਾਈਟਿਡ ਸਟੇਟਸ ਦੇ ਵਿੱਚ, ਜਿਹਦੀ ਕੱਲ੍ਹ ਸੁਣਵਾਈ ਹੋਈ ਹੈ ਤੇ ਹੁਣ ਸੁਣਵਾਈ ਕੰਟੀਨਿਊਸਲੀ ਜਿਹੜੀ ਆ ਚੱਲ ਰਹੀ ਹੈਗੀ।
ਹੂੰ ਹੂੰ
ਸੁਣਵਾਈ ਇਹ ਆ, ਇਹਦੇ ਤੇ ਐਲੀਗੇਸ਼ਨ ਇਹ ਆ Mark Zuckerberg ਤੇ ਜਿਹੜੀ ਕਿ ਬਾਈ ਤੇਰੀ ਕੰਪਨੀ ਮੈਟਾ ਇਹਨੇ ਇਹੋ ਜਿਹਾ ਮਾਹੌਲ ਕ੍ਰੀਏਟ ਕਰਤਾ ਕਿ ਪਹਿਲਾਂ ਤਾਂ ਇਹਨੇ Instagram ਦੋ ਹਜ਼ਾਰ ਬਾਰਾਂ 'ਚ ਇਹਨੂੰ ਟੇਕ ਓਵਰ ਕਰ ਲਿਆ ਪੈਸੇ ਦੇ ਕੇ।
ਜੀ ਜੀ
ਖੈਰ ਬੰਦੂਕ ਤਾਂ ਨਹੀਂ ਰੱਖੀ, ਵੱਧ ਘੱਟ ਕਰਕੇ ਪੈਸੇ ਦੇ ਕੇ ਜਿੱਦਾਂ ਮਰਜ਼ੀ ਸਾਮ ਦਾਮ ਦੰਡ ਭੇਦ ਕਰਕੇ ਉਹਨੂੰ ਟੇਕ ਓਵਰ ਕੀਤਾ।
ਜੀ ਜੀ
ਦੋ ਹਜ਼ਾਰ ਪੰਦਰਾਂ ਚੌਦਾਂ ਦੇ ਵਿੱਚ ਇਹਨੇ ਉਹ ਫੇਸ ਜਿਹੜਾ ਦੂਜਾ ਇਹਨੂੰ ਕਹਿੰਦੇ ਆ WhatsApp, ਜਿਹਦਾ ਹਰ ਵਕਤ ਚੌਵੀ ਘੰਟੇ ਆਪਾਂ ਯੂਜ਼ ਕਰਦੇ ਹੈਗੇ, ਉਹ ਵੀ ਮਾਲਕ ਇਹ ਬਣ ਗਿਆ।
ਜੀ
ਮਾਲਕ ਦਾ ਮਤਲਬ ਹੈ ਆਲ ਇਨ ਆਲ ਇਹ ਬਣ ਗਿਆ। ਉਹਦੀ ਉਹਦੀ ਜਿਹੜੀ ਸਾਰੇ ਸ਼ੇਅਰ ਵਗੈਰਾ ਸਾਰੇ ਨੇ ਖਰੀਦ ਕੇ, ਫਿਰ ਉਸ ਤੋਂ ਬਾਅਦ ਹੁਣ ਬੀਤ ਗਿਆ ਸਮਾਂ ਦਸ ਸਾਲ ਹੋਣ ਵਾਲਾ, ਦੋ ਹਜ਼ਾਰ ਪੰਦਰਾਂ ਤੇ ਪੱਚੀ ਚੜ੍ਹ ਗਿਆ ਤੇ ਉਹਦੀ ਸੁਣਵਾਈ ਸ਼ੁਰੂ ਹੋ ਗਈ ਉੱਥੋਂ ਦੇ ਕਮਿਸ਼ਨ ਦੇ ਵਿੱਚ ਅਮਰੀਕਾ ਦੇ ਵਿੱਚ।
ਜੀ
ਤੇ ਇਹ ਪਲਾਨ ਸੌ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ ਕਿ ਇਹ ਇਸ ਟੈਨਸ਼ਨ ਤੋਂ ਬਚਣ ਲਈ ਇਹ ਇਹ ਦੋਨੋਂ ਜਿਹੜੇ WhatsApp ਤੇ ਨਾਲ Instagram ਇਹ ਇਹਨੂੰ ਵੇਚੇਗਾ। ਹੁਣ ਵੇਚਣ ਦੀ ਤਿਆਰੀ 'ਚ ਲੱਗਾ ਹੋਇਆ, ਜੋ ਵੀ ਕੇਸ ਲੜਨਾ ਲੜਾ ਨਵੀਂ ਕੰਪਨੀ ਲੜੇ।
ਜੀ
ਔਰ ਇਹ ਵੀ ਕਿਹਾ ਜਾਂਦਾ ਕਿ ਇੱਕ ਸੌ ਇੱਕ ਤੋਂ ਵੱਧ ਜਿਹੜੀਆਂ ਇਹੋ ਜਿਹੀਆਂ ਕੰਪਨੀਆਂ ਇਹ ਅਕਵਾਇਰ ਕਰ ਚੁੱਕਾ, ਟੇਕ ਓਵਰ ਇਤਿਹਾਸ 'ਚ ਕਰ ਚੁੱਕਾ ਹੈ।
ਜੀ
ਇਹਦੀ ਸਟ੍ਰੈਟਜੀ ਇਹ ਹੁੰਦੀ ਹੈ ਕਿ ਇਦੋਂ ਪਹਿਲਾਂ ਕੋਈ ਇੰਟੈਲੀਜੈਂਟ ਬੰਦਾ ਸਾਡੇ ਮੁਕਾਬਲੇ ਤੇ ਖੜਾ ਹੋਵੇ, ਉਹਨੂੰ ਇੰਨੇ ਕੁ ਪੈਸੇ ਦੇ ਕੇ, ਉਹਨਾਂ ਕੁ ਪੈਸਾ ਦੇ ਕੇ ਉਹਨੂੰ ਉਹਦੀ ਕ੍ਰੀਏਟੀਵਿਟੀ, ਉਹਨੂੰ ਪੈਸਾ ਗਿਣਨ ਤੇ ਲਿਆ ਦਿਓ ਤੇ ਉਹਦੀ ਕ੍ਰੀਏਟੀਵਿਟੀ ਉਸ ਪੈਸੇ 'ਚ ਹੀ ਉਲਝ ਜਾਵੇ ਤੇ ਉਸ ਕ੍ਰੀਏਟੀਵਿਟੀ ਨੂੰ ਸਾਡੀ ਨਵੀਂ ਟੀਮ ਕਰੇ ਤੇ ਸਾਰੀ ਜਿਹੜੀ ਉਹ ਡੋਮੀਨੈਂਸ ਆ, ਮੋਨੋਪੋਲੀ ਆ, ਉਹ ਇਹਦੀ ਰਵੇ।
ਜੀ ਜੀ ਜੀ
ਸੋ ਇਹ ਮੋਨੋਪੋਲੀ ਨੂੰ ਖਤਮ ਕਰਨ ਵਾਸਤੇ ਕਮਿਸ਼ਨਾਂ ਦਾ ਗਠਨ ਹੁੰਦਾ ਹੁੰਦਾ।
ਜੀ
ਸੋ ਫਿਲਹਾਲ ਅਮਰੀਕਨ ਕਮਿਸ਼ਨ ਜਿਹੜਾ ਉੱਥੋਂ ਦਾ, ਜਿਹੜਾ ਕਿ ਟ੍ਰੇਡ ਦੇ ਔਰ ਜਿਹੜੀਆਂ ਕੰਪਨੀਆਂ ਤੇ ਲੈਵਲ ਪਲੇਇੰਗ ਪ੍ਰੋਟੈਕਟਰ ਕਰਦਾ ਹੈ ਕੰਜ਼ਿਊਮਰ ਦੇ ਇੰਟਰਸਟ ਨੂੰ, ਫਿਲਹਾਲ ਇਹ ਤਲਵਾਰ ਜਿਹੜੀ ਹੈਗੀ ਲਟਕੀ ਹੋਈ ਆ।
ਹੂੰ ਜੀ
ਹੁਣ ਜਦੋਂ ਵੀ ਫੈਸਲਾ ਆਏਗਾ ਤੇ ਉਦੋਂ ਪਤਾ ਲੱਗੇਗਾ ਕੀ ਜਿਹੜੀ ਆ WhatsApp ਤੇ Instagram Mark Zucker Zuckerberg ਦੇ ਜਕੜੇ 'ਚ ਰਹਿੰਦੀ ਹੈ ਕਿ ਜਾਂਦੀ ਹੈ।
ਜੀ ਜੇ ਇਹ ਦੋਨੋਂ ਐਪ ਵਿਕ ਜਾਂਦੇ ਨੇ ਤਾਂ ਜਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਐਪ ਨੂੰ ਬੜੇ ਈਜ਼ੀ ਤਰੀਕੇ ਨਾਲ ਇਸਤੇਮਾਲ ਕਰਦੇ ਹਾਂ, ਤਾਂ ਕੀ ਉਸਦੇ ਇਸਤੇਮਾਲ ਦੇ ਵਿੱਚ ਕੋਈ ਦਿੱਕਤ ਆ ਸਕਦੀ ਹੈ ਜਾਂ ਫਿਰ ਕੁਝ ਇਹਨਾਂ ਦੇ ਫੀਚਰਸ ਵਗੈਰਾ 'ਚ ਕੁਝ ਚੇਂਜਸ ਆ ਸਕਦਾ ਹੈ?
ਇਹ ਹੋਰ ਤੁਸੀਂ ਡੂੰਘੀ ਗੱਲ ਕਰਤੀ, ਮੈਂ ਉਮੀਦ ਨਹੀਂ ਸੀ ਕਰਦਾ ਕਿ ਇਹੋ ਜਿਹਾ ਸਵਾਲ ਤੁਸੀਂ ਕਰ ਦੋਗੇ, ਕਿਉਂਕਿ ਆਦਤ ਕਿਉਂਕਿ ਮੈਂ ਦਿਮਾਗੀ ਤੌਰ ਤੇ ਤਿਆਰ ਨਹੀਂ ਸੀ ਹੈਗਾ। ਪਰ ਸਵਾਲ ਤੁਸੀਂ ਬਹੁਤ ਡੂੰਘਾ ਕਰਤਾ, ਮੈਨੂੰ ਵੀ ਸੋਚਣ ਤੇ ਬਹੁਤ ਜ਼ਿਆਦਾ ਮਜਬੂਰ ਹੋਣਾ ਪੈ ਰਿਹਾ।
ਕਿਉਂਕਿ ਜਦੋਂ ਕਿਸੇ ਹੋਰ ਜੀ
ਦੇਖੋ ਆਰਤੀ, you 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 know when ਜਿਹੜਾ ਕਮਾਂਡਰ ਹੁੰਦਾ ਨਾ, ਜਿਹੜੇ ਘੋੜੇ ਤੇ ਬੈਠਾ ਜਾਂ ਜਿਹੜਾ ਹਾਥੀ ਤੇ ਬੈਠਾ, ਉਹ ਉਹ ਡਿਪੈਂਡ ਕਰਦਾ ਕਿਸ ਤਬੀਅਤ ਦਾ ਬੰਦਾ ਹੈਗਾ।
ਜੀ ਹੂੰ
ਇਹ ਡਿਪੈਂਡ ਕਰਦਾ ਜਿਹੜਾ ਕਿਸੇ ਕੰਪਨੀ ਨੂੰ ਰਨ ਕਰਦਾ, ਉਹਦੀ ਕ੍ਰੀਏਟੀਵਿਟੀ, ਉਹਦੀ ਸਟ੍ਰੈਟਜੀ, ਉਹਦੇ ਸੰਸਕਾਰ ਉਹ ਉਹ ਕਿਸ ਤਰ੍ਹਾਂ ਦੇ ਹੈਗੇ ਆ।
ਜੀ
ਕਿ ਜੇ ਜੇ ਤਾਂ ਹੁਣ ਹਾਲਾਂਕਿ Mark Zuckerberg ਵੀ ਕਾਫੀ ਚੈਰਿਟੀ ਵਗੈਰਾ ਕਰਦੇ ਰਹੇ ਆ,
ਜੀ
ਬੜੇ ਖੁੱਲੇ ਦਿਲ ਦੇ ਮਾਲਕ ਹੈਗੇ, ਲੇਕਿਨ ਡਿਪੈਂਡ ਕਰਦੀ ਵਿਕ ਜਾਂਦੀ ਹੈ। You being a journalist, ਤੁਹਾਡਾ ਕੁਐਸਚਨ ਤਾਂ ਇੱਕ ਇੰਟਰਨੈਸ਼ਨਲੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਜਿਹੜਾ ਵੀ ਇਹਨੂੰ ਸੁਣੇਗਾ, ਉਹ ਗੱਲ ਤਾਂ ਕਹੇਗਾ ਕਿ ਗੱਲ 'ਚ ਤਾਂ ਹੈਗੀ ਹੈ, ਇੱਕ ਰੀਜ਼ਨਿੰਗ ਤਾਂ ਹੈਗੀ ਹੈ।
ਜੀ
ਹਾਂ, ਦੇਖੋ, ਡਿਪੈਂਡ ਕਰਦਾ ਕਿ ਨਵੀਂ ਟੀਮ ਕੀ ਕੀ ਕਿੱਦਾਂ ਦੀ ਆਉਂਦੀ ਹੈ, ਕਿਉਂਕਿ ਜਿਹੜੀ I T ਹੈ ਇਹ ਹਰ ਮਹੀਨੇ ਇਵੋਲਵ ਹੋ ਰਹੀ ਆ।
ਜੀ ਜੀ
ਇੱਕ ਤੁਸੀਂ ਅੱਜ ਮੋਬਾਈਲ ਲੈਂਦੇ ਹੋ, ਨਾਰਮਲ ਮੋਬਾਈਲ ਦਸ ਪੰਦਰਾਂ ਹਜ਼ਾਰ ਦਾ ਲੈਂਦੇ ਹੋ, ਉਹ ਤੁਸੀਂ ਪਤਾ ਲੱਗਦਾ ਮਹੀਨੇ ਬਾਅਦ ਉਹਦੇ ਫੀਚਰ ਹੀ ਨਵੇਂ ਨਵੇਂ ਹੋਰ ਆ ਗਏ ਤੇ ਉਹਦੀ ਕੀਮਤ ਘੱਟ ਕੇ ਸੱਤ ਹਜ਼ਾਰ ਰਹਿ ਜਾਂਦੀ ਹੈ।
ਨਵੇਂ ਹੋ ਜਾਂਦੇ, ਬਿਲਕੁਲ।
ਸੋ ਇਸ ਕਰਕੇ it is too early to predict.
ਜੀ
Yes, if some new commander comes, then there could be certain changes.
ਜੀ
I, uh, we are not aware whether it will be in the benefit of humanity. ਉਹ ਇਹ ਡਿਪੈਂਡ ਕਰਦਾ ਹੈ ਕਿ ਨਵੀਂ ਟੀਮ ਕਿਹੜੀ ਆਏਗੀ। ਇਹ ਹਲੇ ਜਿਹੜਾ ਹੈ ਇਹ ਚੀਜ਼ਾਂ ਵੂਮ 'ਚ ਹੈ, ਗਰਭ 'ਚ ਹੈਗੀਆਂ, ਲੇਕਿਨ ਕੁਐਸਚਨ ਤੁਹਾਡਾ ਰੈਲੇਵੈਂਟ ਆ।
ਜੀ। ਅਗਲੇ ਸਵਾਲ ਵਧਦੇ ਹਾਂ ਕਿ ਇੱਕ ਜੋ ਕਾਫੀ ਟਾਈਮ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਮੇਹੁਲ ਚੌਕਸੀ ਦਾ ਮੁੱਦਾ, ਜੋ ਪੀਐਨਬੀ ਪੰਜਾਬ ਨੈਸ਼ਨਲ ਬੈਂਕ ਦੇ ਕਰੋੜਾਂ ਰੁਪਈਆ ਲੈ ਕੇ ਭੱਜ ਗਏ ਸੀਗੇ, ਭਗੌੜਾ ਕਰਾਰ ਦਿੱਤਾ ਗਿਆ ਸੀਗਾ, ਲੇਕਿਨ ਫਿਲਹਾਲ ਬੈਲਜੀਅਮ ਤੋਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ ਤੇ ਹੁਣ ਸਵਾਲ ਇਹ ਚੁੱਕੇ ਜਾ ਰਹੇ ਨੇ ਕਿ ਭਾਰਤ ਕਦੋਂ ਆਉਣਗੇ ਤੇ ਫਿਲਹਾਲ ਆਪਣੇ ਬਚਾਅ ਦੇ ਵਿੱਚ ਉਹ ਕੀ ਕੁਝ ਕਰ ਰਹੇ ਨੇ?
ਦੇਖੋ, ਮੇਹੁਲ ਚੌਕਸੀ ਸਾਹਿਬ ਸੁਰਖੀਆਂ 'ਚ ਬਣੇ, ਪਰ ਤੇਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਹਿੰਦੁਸਤਾਨ ਦੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਇੱਕ ਥੈਲਿਆਂ 'ਚ ਤਾਂ ਭਰ ਕੇ ਨਹੀਂ ਲੈ ਕੇ ਗਏ, ਨਾ ਲਿਜਾਇਆ ਜਾ ਸਕਦਾ।
ਜੀ ਜੀ ਹੂੰ ਹੂੰ
ਇਹਨਾਂ ਨੇ ਇਕਨੋਮਿਕ ਜਿਹੜਾ ਇਕਨੋਮਿਕ ਅਫੈਂਸ ਨੂੰ ਬੜੇ ਸਮਾਰਟਲੀ ਡਿਜ਼ਾਈਨ ਕੀਤਾ ਔਰ ਜਿਹੜੇ ਆਦਮੀ ਇਹਨਾਂ ਨੂੰ ਕਰਜ਼ਾ ਦਿੰਦੇ ਦੇਣ ਵਾਲੇ ਸੀ, ਉਹਨਾਂ ਤੋਂ ਵੀ ਚਾਰ ਕਦਮ ਅੱਗੇ ਚੱਲੇ। ਉਹ ਟਿਪਸ ਤਾਂ ਇਨਸਾਈਡਰਾਂ ਤੋਂ ਹੀ ਲਏ।
ਹੂੰ
ਹਰ ਡਿਪਾਰਟਮੈਂਟ 'ਚ ਸੂਹੀਆ ਕੋਈ ਨਾ ਕੋਈ ਹੁੰਦਾ, ਵਿਕਾਊ ਵੀ ਹੁੰਦਾ।
ਜੀ
ਜਿਵੇਂ ਸ਼ੋਲੇ ਫਿਲਮ 'ਚ ਤੁਸੀਂ ਵੇਖਿਆ ਹੋਣਾ ਕਿ ਇੱਕ ਇੱਕ ਸੀਗਾ ਕੈਦੀ, ਨਾਈ ਦਾ ਕੰਮ ਕਰਦਾ ਹੁੰਦਾ ਸੀਗਾ, ਤਾਂ ਉਹ ਜੇਲਰ ਦਾ ਸੂਹੀ ਹੁੰਦਾ ਸੀਗਾ, ਉਹਦਾ ਖਬਰੀ ਹੁੰਦਾ ਸੀਗਾ।
ਜੀ ਜੀ
ਸੋ ਇਦਾਂ ਕਰਕੇ ਇਹ ਹਰ ਡਿਪਾਰਟਮੈਂਟ 'ਚ ਕੁਦਰਤ ਵੱਲੋਂ ਹੀ ਕੁਝ ਨਾ ਕੋਈ, ਹਰ ਡਿਪਾਰਟਮੈਂਟ 'ਚ ਕੋਈ ਨਾ ਕੋਈ ਸੂਹੀਆ ਹੁੰਦਾ, ਇਨਸਾਈਡ ਖਬਰ ਦਿੰਦਾ ਵੀ ਕੌਣ ਬੰਦਾ ਕਿੱਦਾਂ ਕਿੰਨੇ 'ਚ ਵਿਕੂਗਾ ਤੇ ਇਹਦਾ ਰਸਤਾ ਹੁੰਦਾ।
ਜੀ ਹੂੰ ਜੀ
ਉਹ ਇਸ ਤਰ੍ਹਾਂ ਹੀ ਇਹਨਾਂ ਨੇ ਇਹੋ ਜਿਹੇ ਸਾਮਦਾਮ ਦੰਡਵੇਦ ਕਰਕੇ ਮੇਹੁਲ ਚੌਕਸੀ ਸਾਹਿਬ ਨੇ ਆਪਣਾ ਜਿਹੜਾ ਵਪਾਰ ਪਹਿਲਾਂ ਹੀਰਿਆਂ ਮੋਤੀਆਂ ਦਾ ਕੀਤਾ, ਮੰਨਿਆ ਪਰਮੰਨਿਆ ਹਿੰਦੁਸਤਾਨ ਇੰਟਰਨੈਸ਼ਨਲ ਲੈਵਲ ਦਾ ਇਹ ਜਵਾਹਰਾਤ ਦਾ, ਜਵੈਲਰੀ ਦਾ ਕਾਰੋਬਾਰ ਹੀ ਰਿਹਾ, ਤੇ ਇਹਨਾਂ ਨੇ ਬੜੇ ਸਮਾਰਟ ਤਰੀਕੇ ਨਾਲ, ਹੁਣ ਦੇਖੋ ਇੱਥੋਂ ਤਹੱਵੁਰ ਰਾਣਾ ਵੀ ਫੜ ਲਿਆ, ਜਿਹੜਾ ਉੱਥੋਂ ਦੀ ਸਤਾਰਾਂ ਸਾਲਾਂ ਬਾਅਦ ਉਹਨੂੰ ਲਿਆਂਦਾ ਗਿਆ ਉੱਥੋਂ ਦੀ, ਹਾਲਾਂਕਿ ਜੇਲ੍ਹ 'ਚ ਸੀਗਾ ਉੱਥੇ ਅਮਰੀਕਾ ਦੇ ਵਿੱਚ, ਜਿਹਨੇ ਇੱਕ ਸੌ ਛਿਆਹਠ ਬੰਦਾ ਸਾਡਾ ਮਾਰਿਆ ਮੁੰਬਈ ਅਟੈਕ ਦੇ ਵਿੱਚ ਨੌ ਗਿਆਰਾਂ ਨੂੰ, ਤੇ ਬਹੁਤ ਵੱਡਾ ਅਟੈਕ ਇੰਟਰਨੈਸ਼ਨਲ ਲੈਵਲ ਦਾ ਕੀਤਾ ਔਰ ਇੱਕ ਬਹੁਤ ਸ਼ਰਮਨਾਕ ਅਟੈਕ ਸੀਗਾ ਜਿਹੜਾ ਸਾਡੀ ਇੱਕ ਤਰ੍ਹਾਂ ਸਾਡੇ ਹਿੰਦੁਸਤਾਨ ਦੀ ਅਣਖ ਨੂੰ ਵੰਗਾਰਿਆ ਗਿਆ।
ਹੂੰ ਹੂੰ ਜੀ ਜੀ
ਔਰ ਇੱਦਾਂ ਹੀ ਇੱਕ ਤਰ੍ਹਾਂ ਦਾ ਇਹਨਾਂ ਨੇ ਇਕਨੋਮਿਕ ਅਫੈਂਸ ਮੇਹੁਲ ਚੌਕਸੀ ਨੇ ਕੀਤਾ। ਜੇ ਸੱਚਾ ਹੁੰਦਾ ਤੇ ਆ ਕੇ ਟਰਾਇਲ ਫੇਸ ਕਰਦਾ, ਲੇਕਿਨ ਇਹਨੇ ਇੱਕ ਸਮਾਰਟ ਤਰੀਕੇ ਨਾਲ ਕੀ ਮੂਵ ਕੀਤਾ ਕਿ ਸਾਡਾ ਕਈ ਮੁਲਕਾਂ ਦੇ ਨਾਲ ਪ੍ਰਤਿਆਰਪਣ ਜਿਹਨੂੰ ਹਿੰਦੀ 'ਚ ਕਹਿ ਲੈਂਦੇ ਆ, ਪੰਜਾਬੀ 'ਚ ਹਵਾਲਗੀ, ਉਰਦੂ 'ਚ ਹਵਾਲਗੀ ਕਹਿ ਸਕਦੇ ਹਾਂ, ਔਰ ਅੰਗਰੇਜ਼ੀ 'ਚ ਜਿਹੜਾ ਸਾਰੇ ਪਾਸੇ ਇੱਕ ਲਫ਼ਜ਼ ਹੈ ਐਕਸਟ੍ਰੈਡੀਸ਼ਨ।
ਹੂੰ ਜੀ।
ਸਾਡੇ ਮੁਲਕਾਂ ਦੀ ਇੱਕ ਸੌ ਬਾਨਵੇਂ ਪਚਾਨਵੇਂ ਮੁਲਕ ਹੈਗੇ, ਕਈ ਮੁਲਕਾਂ ਨਾਲ ਸਾਡੀ ਐਕਸਟ੍ਰੈਡੀਸ਼ਨ ਦਾ ਮਤਲਬ ਹੈ ਪ੍ਰਤਿਆਰਪਣ ਜਿਹੜੀ ਹੈਗੀ ਆ, ਐਕਸਟ੍ਰੈਡੀਸ਼ਨ ਟ੍ਰੀਟੀ, ਆਪਸ ਸਮਝੌਤਾ ਸਾਡਾ ਕਈਆਂ ਨਾਲ ਨਹੀਂ ਹੈਗਾ, ਬਹੁਤਿਆਂ ਨਾਲ ਹੈਗਾ।
ਹੂੰ ਜੀ।
ਜਿਵੇਂ ਅਬੂ ਸਲੇਮ ਦਾ ਜਿਹੜਾ ਇੱਕ ਅੱਤਵਾਦੀ ਸੀਗਾ, ਜਿਹੜਾ ਕ੍ਰਾਈਮ ਦੀ ਦੁਨੀਆ 'ਚ ਬਹੁਤ ਤਗੜਾ ਉਹਦਾ ਨਾਂ ਸੀਗਾ, ਜਿਹਨੂੰ ਕਹਿੰਦੇ ਗੈਂਗਸਟਰ ਵੀ ਸੀਗਾ, ਮੁੰਬਈ ਦੇ ਵਾਲੇ ਪਾਸੇ ਦਾ ਦਾਊਦ ਉਹਨਾਂ ਦੇ ਲਿੰਕ ਸੀਗੇ, ਉਹ ਪੁਰਤਗਾਲ ਤੋਂ ਫੜ ਕੇ ਲਿਆਂਦਾ।
ਜੀ
ਫਿਰ ਮੁੜ ਕੇ ਸਾਨੂੰ ਇਹ ਕਮਿਟਮੈਂਟ ਕਰਨੀ ਪਈ ਪੁਰਤਗਾਲ ਨੂੰ ਕਿ ਸਾਡੇ ਮੁਲਕ 'ਚ ਫਾਂਸੀ ਹੈਗੀ ਹੈ ਸਜ਼ਾ, ਪਰ ਅਸੀਂ ਇਹਨੂੰ ਫਾਂਸੀ ਦੀ ਸਜ਼ਾ ਨਹੀਂ ਦਿਆਂਗੇ, ਅਸੀਂ ਇਹਨੂੰ ਫਾਂਸੀ ਦੇ ਨਹੀਂ ਸਕੇ ਔਰ ਅੱਜ ਜੇਲ੍ਹ 'ਚ ਹੀ ਹੈਗਾ।
ਜੀ ਜੀ
ਲੇਕਿਨ ਇਹ ਆਫੈਂਸ ਜਿਹੜਾ ਮੇਹੁਲ ਚੋਕਸੀ ਨੇ ਕੀਤਾ ਹੈਗਾ ਡਿਫਰੈਂਟ ਹੈ, ਇਹ ਪੈਸਿਆਂ ਨਾਲ ਸੰਬੰਧਿਤ ਹੈਗਾ। ਇੰਨੇ ਅਰਬਾਂ ਰੁਪਏ ਦੀਆਂ ਜਿਹੜੀਆਂ ਜਿਹੜਾ ਹਿੰਦੁਸਤਾਨ ਦੇ ਬੈਂਕਾਂ ਦਾ ਪੈਸਾ ਟਰਾਂਸਫਰ ਮਾਰਿਆ ਅਲੱਗ-ਅਲੱਗ ਮੁਲਕਾਂ ਦੇ ਨਾਲ, ਔਰ ਮੁਲਕਾਂ 'ਚੋਂ ਲਾਉਣ ਤੋਂ ਬਾਅਦ ਇਹਨੇ ਇੰਟੀਗੁਆ ਐਂਟੀਗੁਆ ਤੇ ਬਾਰਬੁਡਾ, ਹੁਣ ਆਮ ਬੰਦਾ ਸੋਚਦਾ ਵੀ ਇਹ ਤਾਂ ਨਾਂ ਬਹੁਤੇ ਸੁਣੇ ਨਹੀਂ।
ਜੀ ਹੂੰ ਜੀ।
ਹੁਣ ਕੁਐਸਚਨ ਇਹ ਆਉਂਦਾ ਕਿ ਕੀ ਸਾਡੇ ਮੁਲਕ ਦਾ ਇਹਨਾਂ ਨਾਲ ਪ੍ਰਤਿਆਰਪਣ ਜਿਹੜੀ ਆ ਹਵਾਲਗੀ ਦੀ ਸੰਧੀ ਹੈ? ਜੇ ਉਹਨਾਂ ਦਾ ਬੰਦਾ ਕ੍ਰਾਈਮ ਕਰਕੇ ਇੱਥੇ ਭੱਜ ਕੇ ਇੱਥੇ ਆ ਜਾਂਦਾ ਜਾਂ ਸਾਡਾ ਬੰਦਾ ਕ੍ਰਾਈਮ ਕਰਕੇ ਉੱਥੇ ਰਹਿ ਜਾਂਦਾ, ਕੀ ਅਸੀਂ ਉਹਨਾਂ ਨੂੰ ਲਿਆਂਦੇ? ਕੋਈ ਇੰਟਰਨੈਸ਼ਨਲ ਸਾਡਾ ਕੋਈ ਆਪਸ ਸਮਝੌਤਾ ਹੈ ਜਾਂ ਨਹੀਂ ਹੈ?
ਹੂੰ
ਨਹੀਂ ਹੈ, ਸਾਡਾ ਉਹਨਾਂ ਨਾਲ ਕੋਈ ਸਮਝੌਤਾ ਨਹੀਂ ਹੈ। ਇਸ ਕਰਕੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਬੰਦਾ ਉੱਥੇ ਜਾਂਦਾ, ਉੱਥੋਂ ਦੀ ਸਿਟੀਜ਼ਨਸ਼ਿਪ ਲੈਂਦਾ।
ਜੀ
ਐਂਟੀਗੁਆ ਬਾਰਬੋਡਾ ਇੱਕ ਜੁਆਇੰਟ ਹੈ, ਦੋਨੋਂ ਆਈਲੈਂਡ ਹੈਗੇ ਕੈਰਬੀਅਨ ਲਾਈਨ ਦੇ ਵਿੱਚ, ਤੇ ਉੱਥੇ ਕੋਈ ਸਮਝੌਤਾ ਨਹੀਂ ਆ।
ਜੀ
ਫਿਰ ਉਸ ਤੋਂ ਬਾਅਦ ਇਹ ਕਿ ਇਹਦੀ ਵਾਈਫ ਪ੍ਰੀਤੀ ਪ੍ਰੀਤੀ ਜਿਹੜੀ ਮੋਦੀ ਹੈਗੀ ਆ, ਉਹ ਬੈਲਜੀਅਮ ਦੀ ਸਿਟੀਜ਼ਨ ਹੈ। ਬੈਲਜੀਅਮ ਈ ਯੂ ਦਾ ਮਤਲਬ ਹੈਗਾ ਯੂਰਪੀਅਨ ਯੂਨੀਅਨ, ਯੂਰਪੀਅਨ ਯੂਨੀਅਨ ਦੇ ਅਠਾਈ ਮੁਲਕ, ਉਹਨਾਂ ਦਾ ਆਪਸ ਸਮਝੌਤਾ ਹੈ ਕਿ ਕੋਈ ਵੀ ਕੋਈ ਵੀ ਵਾਈਫ ਜਾਂ ਹਸਬੈਂਡ ਸਤਾਈ ਮੁਲਕਾਂ ਅਠਾਈ ਮੁਲਕਾਂ ਜਿਹੜੀ ਯੂਰਪੀਅਨ ਯੂਨੀਅਨ ਦੇ ਮੈਂਬਰ ਹੈਗੇ ਆ, ਆਪਣੀ ਫੈਮਿਲੀ ਦੀ ਯੂਨੀਫਿਕੇਸ਼ਨ ਦਾ ਮਤਲਬ ਆਪਸ ਮਿਲਨ ਜੁਲਨ ਕਰਕੇ ਉਹ ਉੱਥੇ ਇੱਕ ਐਫ ਕਾਰਡ ਹੁੰਦਾ, ਜਿੱਦਾਂ ਅਮਰੀਕਾ ਦੇ ਵਿੱਚ ਰੈੱਡ ਕਾਰਡ ਹੈ, ਗੋਲਡ ਕਾਰਡ ਹੈ, ਗ੍ਰੀਨ ਕਾਰਡ ਹੈ, ਬੈਲਜੀਅਮ 'ਚ ਐਫ ਕਾਰਡ ਹੁੰਦਾ।
ਜੀ
ਐਫ ਕਾਰਡ ਦੀ ਫੈਸਿਲਿਟੀ ਲੈ ਕੇ ਆਪਣੇ ਬੱਚਿਆਂ ਦੇ ਨਾਲ, ਆਪਣੇ ਨੇੜੇ ਤੇੜੇ ਮਾਂ-ਬਾਪ ਨਾਲ ਇਕੱਠਾ ਰਹਿ ਸਕਦਾ ਹੈਗਾ। ਸੋ ਉਹਨੇ ਬੈਲਜੀਅਮ 'ਚ ਐਫ ਕਾਰਡ ਲੈ ਲਿਆ ਤੇ ਉਸ ਤੋਂ ਬਾਅਦ ਬਹਾਨਾ ਮਾਰਿਆ ਕਿ ਮੈਂ ਇੱਥੇ ਕੈਂਸਰ ਦਾ ਇਲਾਜ ਕਰ ਕਰਾਉਣ ਆ ਰਿਹਾ ਹੈਗਾ।
ਜੀ ਹੂੰ
ਲੇਕਿਨ ਬੈਲਜੀਅਮ ਦੀ ਗਵਰਨਮੈਂਟ ਨੇ ਸੈਂਸਿਟੀਵਿਟੀ ਦਿਖਾਈ ਔਰ ਇੰਡੀਆ ਦੀ ਇੰਡੀਆ ਦੀ ਰੈਪੂਟੇਸ਼ਨ ਵੇਖਦੇ ਹੋਏ ਇੱਥੋਂ ਦੀ ਜਿਹੜੀ ਗਵਰਨਮੈਂਟ ਨੂੰ ਇਨਫੋਰਮ ਕੀਤਾ ਕਿ ਜਿਹੜਾ ਤੁਹਾਡੇ ਮੁਲਕ ਦਾ ਇਕਨੋਮਿਕ ਅਫੈਂਡਰ ਹੈਗਾ ਉਹ ਅਸੀਂ ਡਿਟੇਨ ਕੀਤਾ ਹੋਇਆ।
ਹੂੰ
ਫਾਰਮਲੀ ਅਰੈਸਟ ਤੇ ਡਿਟੇਨ 'ਚ ਫਰਕ ਹੁੰਦਾ।
ਜੀ ਜੀ
ਉਹ ਫਾਰਮਲੀ ਅਸੀਂ ਅਰੈਸਟ ਨਹੀਂ ਕੀਤਾ, ਉਹਨੂੰ ਡਿਟੇਨ ਕੀਤਾ ਹੋਇਆ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਆ ਜੋ ਇੰਟਰਨੈਸ਼ਨਲ ਨੋਰਮਸ ਕਹਿੰਦੇ ਆ।
ਜੀ
ਤੇ ਹਾਲਾਂਕਿ ਇਹਨੇ ਚੌਕਸੀ ਨੇ ਬੜੇ ਬੜੇ ਵੱਡੇ ਵਕੀਲ ਵੀ ਕੀਤੇ, ਇੱਕ ਦਿੱਲੀ ਵੀ ਵਕੀਲ ਕਰੀ ਬੈਠਾ ਹੈ ਵਿਜੇ ਅਗਰਵਾਲ ਨਾਂ ਦਾ, ਤੇ ਫਿਰ ਉੱਥੇ ਵੀ ਅੰਗਰੇਜ਼ ਵੀ ਵਕੀਲ ਕਰੀ ਬੈਠਾ ਗੋਰੇ।
ਜੀ
ਸੋ ਇਸ ਕਰਕੇ ਇਹ ਆਉਣ ਵਾਲਾ ਵਕਤ ਦੱਸੇਗਾ ਕਿ ਕਿੰਨੀ ਜਲਦੀ ਇਹਨੂੰ ਇੱਥੇ ਇਹਦੀ ਪ੍ਰਤਿਆਰਪਣ ਜਾਂ ਇਹਦੀ ਐਕਸਟ੍ਰੈਡੀਸ਼ਨ ਕਰਕੇ ਇਹਨੂੰ ਹਿੰਦੁਸਤਾਨ ਦੀ ਧਰਤੀ ਤੇ ਲਿਆ ਕੇ ਟਰਾਈ ਕੀਤਾ ਜਾਵੇ ਅਦਾਲਤਾਂ ਦੁਆਰਾ, ਔਰ ਜਿਹੜਾ ਦਾਗ ਲੱਗਾ ਹੈ ਕੇਂਦਰ ਦੀ ਸਰਕਾਰ ਤੇ ਉਹ ਸ਼ਾਇਦ ਧੋਤਾ ਜਾਵੇ।
ਜੀ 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 ਬਿਲਕੁਲ।
ਅ, ਅਗਲੀ ਗੱਲ ਕਰਾਂਗੇ ਸਰ ਅ, ਸਿੱਖ ਕੌਮ ਦੀ। ਸਿੱਖ ਕੌਮ ਜੋ ਅ, ਸੇਵਾ ਤੇ ਦਾਨ ਦਾ ਅ, ਦੇ ਨਾਂ ਤੋਂ ਜਾਣਿਆ ਜਾ- ਜਾਣੀ ਜਾਂਦੀ ਹੈ, ਪਰ ਜ- ਸਿੱਖਾਂ ਦੀ ਗੱਲ ਕਰਦੇ ਪਏ, ਪਰ ਗੱਲ ਕਰਦੇ ਹਾਂ ਕਿ ਦਸ ਆਤੰਕਵਾਦੀ ਜਿਹੜੇ ਗ੍ਰਿਫਤਾਰ ਕੀਤੇ ਗਏ ਪਾਕਿਸਤਾਨ ਦੇ ਵਿੱਚ, ਉੱਥੇ ਦੋ ਸਿੱਖਾਂ ਦਾ ਵੀ ਨਾਮ ਆਇਆ।
ਜੀ, ਇਹ ਬੜੀ ਇੰਟਰਸਟਿੰਗ ਤੁਸੀਂ ਚੀਜ਼ ਲਿਆਂਦੀ ਹੈ। ਹਾਲਾਂਕਿ ਅਸੀਂ ਗੱਲ ਕਰਨਾ ਨਹੀਂ ਸੀ ਚਾਹੁੰਦੇ, ਲੇਕਿਨ ਹੁਣ ਇਹ ਸਾਡੀ ਮਜਬੂਰੀ ਆ।
ਜੀ।
ਪਰ ਗੱਲ ਤਾਂ ਲੋਕਾਂ ਅੱਗੇ ਰੱਖਣੀ ਪੈਣੀ ਹੈ ਨਾ ਜੀ।
ਜੀ ਬਿਲਕੁਲ।
ਗੱਲ ਚਾਹੇ ਕਿਤੇ ਪ੍ਰਿੰਟ 'ਚ ਛੋਟੀ ਲੱਗੀ ਆ, ਅ, ਲੇਕਿਨ ਸਾਨੂੰ ਤਾਂ ਗੱਲ ਕਰਨੀ ਪੈਣੀ।
ਹੂੰ
ਕੋਈ ਸਾਡਾ ਜਿਹੜਾ ਟਾਰਗੇਟ ਆਡੀਅੰਸ ਹੈਗਾ ਸਾਰੇ ਸੰਸਾਰ 'ਚ, ਉਹ ਪੰਜਾਬੀ ਸਪੀਕਿੰਗ ਹੈਗੇ, ਪੰਜਾਬੀ ਲਿਸਨਰਸ ਹੈਗੇ ਆ।
ਜੀ।
ਸੋ ਇਸ ਕਰਕੇ ਜਿਹੜਾ ਉੱਥੇ ਪਾਕਿਸਤਾਨ ਦੇ ਵਿੱਚ ਕਾਫੀ ਜ਼ਿਆਦਾ ਟੈਰਰਿਸਟ ਐਕਟੀਵਿਟੀਜ਼ ਬਹੁਤ ਨਾਰਮਲ ਹੈ। ਪਾਕਿਸਤਾਨ ਹੋ ਗਿਆ, ਅਫਗਾਨਿਸਤਾਨ ਹੋ ਗਿਆ, ਹੋਰ ਕਈ ਇਹੋ ਜਿਹੇ ਮੁਲਕ ਹੈਗੇ ਆ।
ਜੀ।
ਆਮ ਤੌਰ ਤੇ ਜਿਹੜੀ ਤੁਸੀਂ ਗੱਲ, ਜਿੱਥੋਂ ਤੁਸੀਂ ਓਪਨਿੰਗ ਕੀਤੀ ਸੀ ਆਪਣੀ ਜਿਹੜਾ ਨਿਊਜ਼ ਐਨਾਲਿਸਿਸ ਦੀ, ਓਪਨਿੰਗ ਬੜੀ ਵਧੀਆ ਸੀ ਕਿ ਜਿਹੜੀ ਸਿੱਖ ਕੌਮ ਹੈ, ਇਹ ਹੈ ਤਾਂ ਘੱਟ ਗਿਣਤੀ ਦੇ ਵਿੱਚ ਹੈ, ਲੇਕਿਨ ਬਹੁਤ ਇਹ ਸਾਰੇ ਸੰਸਾਰ 'ਚ ਚੰਗੇ ਕੰਮਾਂ ਵਾਸਤੇ ਬਹੁਤ ਜ਼ਿਆਦਾ ਇਹ ਅੱਗੇ ਰਹਿੰਦੇ ਆ, ਚਾਹੇ ਉਹ ਫੂਡ ਬੈਂਕਸ ਹੋਣ, ਖਾਲਸਾ ਏਡ ਹੋਵੇ ਜਾਂ ਹੋਰ ਐਸ ਪੀ ਸਿੰਘ ਸਾਹਿਬ ਦੀ ਸਰਬੱਤ ਦਾ ਭਲਾ ਹੋਵੇ।
ਜੀ। ਹੂੰ
ਇਸ ਕੰਮਾਂ 'ਚ ਜ਼ਿਆਦਾ ਇਹਨਾਂ ਦਾ ਨਾਂ ਰਹਿੰਦਾ, ਕਿਉਂਕਿ ਇਹਨਾਂ ਦੇ ਜਿਹੜੇ ਆਪਣੇ ਸਿੱਖ ਕੌਮ ਦੀ ਇਹੀ ਚੰਗਾਂਦੀ, ਮਾਨਸ ਕੀ ਸਾਥ ਮਾਨਸ ਕੀ ਜਸ ਸਭ ਏਕ ਸਾ ਪਹਿਚਾਨਬੋ, ਤੇ ਮਾਨਵ ਦੀ ਸੇਵਾ ਨੂੰ ਤਰਜੀਹ ਦਿੰਦੇ ਹੈਗੇ ਆ।
ਜੀ।
ਸੋ ਫਿਲਹਾਲ ਦੀ ਘੜੀ ਥੋੜ੍ਹੀ ਜਿਹੀ ਇੰਬੈਰਸਿੰਗ ਹੈ, ਮੱਥੇ ਤੇ ਤਿਊੜੀਆਂ ਪਾਉਣ ਲਈ ਗੱਲ ਖਬਰ ਸਾਹਮਣੇ ਆ ਰਹੀ ਹੈਗੀ ਹੈ ਕਿ ਦੋ ਜਿਹੜੇ ਪਾਕਿਸਤਾਨ ਦੇ ਨਨਕਾਣਾ ਸਾਹਿਬ ਦੇ ਰਹਿਣ ਵਾਲੇ ਦੋ ਸਿੱਖ ਨੌਜਵਾਨ, ਜਿਹੜੇ ਇੱਕ ਸੂਰਜ ਸੂਰਜ ਸਿੰਘ ਤੇ ਬਾਦਲ ਸਿੰਘ, ਉਹ ਉਹਨਾਂ ਨੂੰ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ।
ਜੀ।
ਦਸ ਅੱਤਵਾਦੀਆਂ ਦੇ ਵਿੱਚ ਦੋਹਾਂ ਉਹਨਾਂ ਦਾ ਵੀ ਨਾਂ ਆਇਆ। ਹਾਲਾਂਕਿ ਪੁਲ ਉੱਥੋਂ ਦੀ ਜਿਹੜੀ ਐਂਟੀ ਟੈਰਰਿਸਟ ਟੈਰਰਿਸਟ ਡਿਪਾਰਟਮੈਂਟ ਹੈਗਾ, ਉਹਨਾਂ ਨੇ ਆਫੀਸ਼ੀਅਲੀ ਡਿਕਲੇਅਰ ਕੀਤਾ ਕਿ ਇਹਨਾਂ ਇਹਨਾਂ ਸਾਰਿਆਂ ਦਸਾਂ ਕੋਲੋਂ, ਜਿਨ੍ਹਾਂ 'ਚ ਦੋ ਸਿੱਖ ਨੌਜਵਾਨ ਵੀ ਹੈਗੇ, ਇਹਨਾਂ ਕੋਲੋਂ ਬਹੁਤ ਵੱਡੀ ਗਿਣਤੀ 'ਚ ਹਥਿਆਰ ਤੇ ਗੋਲਾ ਬਰੂਦ ਫੜਿਆ ਗਿਆ, ਕਿਉਂਕਿ ਇਹ ਉੱਥੋਂ ਉੱਥੇ ਮੂਵਮੈਂਟਸ ਤੁਹਾਨੂੰ ਪਤਾ ਹੀ ਚੱਲ ਰਹੀ ਹੈਗੀ ਹੈ, ਬਲੂਚਿਸਤਾਨ ਦੀ ਮੂਵਮੈਂਟ ਹੀ ਚੱਲ ਰਹੀ ਹੈ, ਬਹੁਤ ਦੇਰ ਦੀ ਚੱਲ ਰਹੀ ਹੈ ਕਿ ਬਲੂਚਿਸਤਾਨ ਨੂੰ ਪਹਿਲਾਂ ਬੰਗਲਾਦੇਸ਼ ਦੀ ਸੰਨ ਇਕਹੱਤਰ 'ਚ ਮੂਵਮੈਂਟ ਚੱਲੀ ਤੇ ਇੰਦਰਾ ਗਾਂਧੀ ਸਾਹਿਬਾ ਦੀ ਮਦਦ ਨਾਲ ਉਹ ਮੁਲਕ ਅਲੱਗ ਹੋ ਗਿਆ ਬੰਗਲਾਦੇਸ਼ ਉੱਨੀ ਸੌ ਇਕਹੱਤਰ ਤੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਬਲੂਚਿਸਤਾਨ ਦੀ ਮੂਵਮੈਂਟ ਚੱਲ ਰਹੀ ਹੈ, ਉਹ ਵੀ ਅਲੱਗ ਹੋਣਾ ਚਾਹੁੰਦਾ ਪਾਕਿਸਤਾਨ ਤੋਂ। ਨਾਲ ਨਾਲ ਜਿਹੜੀ ਸਿੰਧ ਆ, ਸਿੰਧ ਜਿਹੜਾ ਸੰਤਾਲੀ ਚ ਪਹਿਲਾਂ ਇਕੱਠਾ ਹੀ ਹੁੰਦਾ ਸੀਗਾ, ਇੰਡੀਆ 'ਚ ਇੰਡੀਆ 'ਚ ਹੁੰਦਾ ਸੀ, ਬੜੀ ਵੱਡੀ ਹਿੰਦੂ ਤੇ ਹਿੰਦੂ ਤੇ ਸਿੱਖ ਕਮਿਊਨਿਟੀ ਵੀ ਉੱਥੇ ਹੈਗੀ ਆ ਕਾਫੀ ਵੱਡੀ ਗਿਣਤੀ ਦੇ ਵਿੱਚ। ਉਹ ਸਿੰਧ ਜਿਹੜਾ ਉਹ ਪਾਕਿਸਤਾਨ ਤੋਂ ਅਲੱਗ ਹੋਣਾ ਚਾਹੁੰਦਾ। ਉਹ ਇਹ ਇਸ ਕਰਕੇ ਆ ਜਿਹੜੇ ਬੰਦੇ ਹੈਗੇ ਆ ਆ ਜਿਹੜੇ ਇਹ ਸਿੰਧ ਇਲਾਕਿਆਂ ਨੂੰ, ਸਿੰਧ ਦੇਸ਼ ਨੂੰ ਅਲੱਗ ਕਰਨ ਦੀ ਮੂਵਮੈਂਟ ਦੇ ਹਿੱਸੇਦਾਰ ਸੀਗੇ, ਤਾਂਹੀਓ ਉੱਥੋਂ ਦੀ ਜਿਹੜੀ ਐਂਟੀ ਟੈਰਰਿਸਟ, ਇਹਨਾਂ ਨੂੰ ਟੈਰਰਿਸਟ ਡਿਕਲੇਅਰ ਕਰਕੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਆ। ਫਿਲਹਾਲ ਰਾਵਲਪਿੰਡੀ ਚੋਂ ਗ੍ਰਿਫਤਾਰੀ ਕੀਤੀ ਗਈ। ਰਾਵਲਪਿੰਡੀ ਜਿਹੜਾ ਇਲਾਕਾ ਹੈਗਾ, ਉਹ ਆਰਮੀ ਦਾ ਗੜ੍ਹ ਮੰਨਿਆ ਜਾਂਦਾ ਹੈ, ਔਰ ਐਬਟਾਬਾਦ ਹੋ ਗਿਆ, ਆ ਰਾਵਲਪਿੰਡੀ ਹੋ ਗਿਆ। ਸੋ ਇਹ ਦੋ ਜਿਹੜੇ ਸਿੱਖ ਨੌਜਵਾਨ ਆ, ਇਹਨਾਂ ਦੇ ਬਾਰੇ ਨਾਮ ਆਇਆ ਕਿ ਇਹਨਾਂ ਨੂੰ ਉੱਥੋਂ ਦੀ ਫੌਜ ਨੇ ਫਾਰਮਲੀ ਗ੍ਰਿਫਤਾਰ ਕਰਤਾ ਕਿ ਇਹ ਪਾਕਿਸਤਾਨ ਦੇ ਸ਼ਾਂਤੀ ਨੂੰ ਭੰਗ ਕਰਨ ਦੇ ਵਿੱਚ ਇਹਨਾਂ ਦਾ ਹੱਥ ਹੈ।
ਜੀ।
ਸਰ, ਗੱਲ ਕਰਾਂ ਕਰਾਂਗੇ ਕਿ ਜਿਸ ਤਰ੍ਹਾਂ ਹਾਲੇ ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਕੁਝ ਸਪੈਸ਼ਲ ਡਾਕਟਰਾਂ ਦੀ ਜਿਹੜੀ ਉਮਰ ਦੇ ਵਿੱਚ ਵਾਧਾ ਕੀਤਾ ਗਿਆ ਵੀ ਉਹ ਕੰਟੀਨਿਊਟੀ ਉਹਨਾਂ ਦੀ ਬਣੀ ਰਵੇ, ਪਰ ਇਹ ਸਵਾਲ ਖੜਾ ਹੋ ਗਿਆ ਕਿ ਜਿਹੜੇ ਉਹ ਨੌਜਵਾਨ ਲੜਕੇ ਲੜਕੀ ਜਿਨ੍ਹਾਂ ਨੇ ਐਜੂਕੇਸ਼ਨ ਲਈ ਡਿਗਰੀਆਂ ਲਈਆਂ, ਮਿਹਨਤ ਕੀਤੀ ਹੈ, ਇਹ ਤੱਕ ਉਹਨਾਂ ਨੂੰ ਵੀ ਜੌਬ ਦੀ ਓਪਰਚੁਨਿਟੀ ਮਿਲ ਸਕੇ, ਜਿਨ੍ਹਾਂ ਨੂੰ ਹਮੇਸ਼ਾ ਹੀ ਆਸ ਹੁੰਦੀ ਹੈ ਕਿ ਸਾਡੀ ਸਰਕਾਰ ਸਾਡੇ ਲਈ ਕੁਝ ਕਰੇਗੀ, ਪਰ ਉਹਨਾਂ ਦੇ ਲਈ ਕੁਝ ਨਹੀਂ ਨਜ਼ਰ ਆ ਰਿਹਾ
ਜੀ। ਹਾਂਜੀ,
ਵੀ ਕਿੱਥੇ ਜਾਣਗੇ ਉਹ।
ਗੱਲ ਕੁਐਸਚਨ ਤੁਹਾਡਾ ਠੀਕ ਹੈਗਾ ਔਰ ਇਹ ਜਿਹੜਾ ਤੁਹਾਡਾ ਕੁਐਸਚਨ ਹੈ, ਇੱਕ ਸ਼ਰਮੀਲੇ ਬੰਦੇ ਜਿਹੜੀ ਗੱਲ ਆਪਣੀ ਨਹੀਂ ਰੱਖ ਸਕਦੇ, ਕਦੇ ਡਰਦੇ ਆ, ਕਦੇ ਸਾਹਮਣੇ ਆਉਂਦੇ ਆ, ਕਦੇ ਇੱਕ ਇੱਕ ਪਾਸੇ ਜੇ ਲੱਗਦੇ ਨਹੀਂ ਜਾਂ ਤਾਂ ਖੁੱਲ੍ਹ ਕੇ ਆ ਜਾਣ ਸਾਹਮਣੇ, ਚਾਹੇ ਡਾਕਟਰ ਵੀ ਕਿਉਂ ਨਾ ਹੋਣ।
ਹੂੰ ਜੀ।
ਜੇ ਨਹੀਂ ਤੁਹਾਨੂੰ ਫੈਸਲਾ ਸਰਕਾਰ ਦਾ ਚੰਗਾ, ਇਹੀ ਸਰਕਾਰ, ਇਹੀ ਐਟੀਟਿਊਡ ਸਰਕਾਰ ਦਾ, ਗੁੱਚ-ਮੁੱਚ ਕਰੀ ਜਾਂਦੇ ਆ ਵੀ ਗੱਲ ਜਿਹੜਾ ਰੋਡ ਮੈਪ ਕਲੀਅਰ ਰੱਖੋ, ਤੁਸੀਂ ਕੀ ਚਾਹੁੰਦੇ ਹੋ, ਕੀ ਐਕਸਪੈਕਟ ਕਰਦੇ ਹੋ।
ਹੂੰ ਹੂੰ
ਸਪੈਸ਼ਲਿਸਟ ਡਾਕਟਰਾਂ ਦੀ ਲੋੜ ਤਾਂ ਹੈ, ਕਿਉਂਕਿ ਕਈ ਇਲਾਕੇ ਆਪਣੇ ਲੁਧਿਆਣੇ ਚਲੋ ਘੱਟ ਹੋਊਗੀ, ਬੜੇ ਬੜਾ ਬੜੇ ਬੜੇ ਇਲਾਕੇ ਹੈ, ਸੈਂਕੜਿਆਂ ਕਿਲੋਮੀਟਰ 'ਚ ਆਪਣਾ ਪੰਜਾਬ ਫੈਲਿਆ ਹੋਇਆ ਚਾਰੋਂ ਪਾਸੇ, ਔਰ ਉਹਦੇ ਵਿੱਚ ਸਪੈਸ਼ਲਿਸਟ ਡਾਕਟਰਾਂ ਦੀ ਜ਼ਰੂਰਤ ਹੈਗੀ ਆ। ਉਹ ਰੋਡ ਮੈਪ ਦੀ ਕਲੈਰਿਟੀ ਨਹੀਂ ਇਹਨਾਂ ਨੂੰ ਕਰਨੀ ਆਉਂਦੀ। ਕਰੋੜਾਂ ਰੁਪਈਆ ਮਹੀਨਾ ਇਹਨਾਂ ਨੇ ਵਿਹਲੇ ਬੈਠੇ ਜਿਹੜੇ ਡੀ ਪੀ ਆਰ ਨੂੰ ਖਰਚੀ ਜਾਂਦੇ, ਕੱਖ ਨਹੀਂ ਕਰਦੇ ਉਹ।
ਜੀ।
ਹੈਲਥ ਡਿਪਾਰਟਮੈਂਟ 'ਚ ਕਰੋੜਾਂ ਰੁਪਏ ਮਹੀਨੇ ਦੀ ਤਨਖਾਹ ਦਿੰਦੇ। ਤੁਹਾਨੂੰ ਪਤਾ ਹੈਲਥ ਡਿਪਾਰਟਮੈਂਟ ਦਾ ਇੱਕ ਮਾਸ ਮੀਡੀਆ ਵਿੰਗ ਵੀ ਹੁੰਦਾ, ਕੋਈ ਕੰਮ ਨਹੀਂ ਕਰਦਾ ਉਹ, ਸਵਾਈ ਇੱਕ ਬਟਨ ਦਬਾਉਂਦਾ ਤੇ ਮਾੜੀ ਜਿਹੀ ਕਿਸੇ ਨੂੰ ਪ੍ਰੈਸ ਰਿਲੀਜ਼ ਭੇਜਤੀ, ਅਦਰਵਾਈਜ਼ ਨਾ ਤਾਂ ਮਾਸ ਨਾ ਮੀਡੀਆ ਨਾ, ਉਹਨੂੰ ਸ਼ਾਇਦ ਇਹ ਵੀ ਨਹੀਂ ਪਤਾ ਮਾਸ ਕਹਿੰਦੇ ਕਿਹਨੂੰ ਆ।
ਹੂੰ
ਕੁਛ ਨਹੀਂ ਕਰਦੇ, ਪਤਾ ਨਹੀਂ ਕਿਹੜੇ ਜੁਗਾੜ ਕਰਕੇ ਭਰਤੀ ਹੋ ਗਏ। ਔਰ ਗੱਲ ਇਹ ਕਰਨੀ ਚਾਹੀਦੀ ਸਰਕਾਰ ਨੂੰ, ਲੋਕਾਂ ਤੱਕ ਗੱਲ ਪਹੁੰਚਾਉਣੀ ਚਾਹੀਦੀ, ਪਬਲਿਕ ਓਪੀਨੀਅਨ ਲੈਣੀ ਚਾਹੀਦੀ ਆ। ਜਿਹੜੀ I M A ਹੈਗੀ ਹੈ, ਇੰਡੀਅਨ ਮੈਡੀਕਲ ਐਸੋਸੀਏਸ਼ਨ, ਸਾਰੇ ਹਿੰਦੁਸਤਾਨ ਦੀ ਇੱਕ ਸੰਸਥਾ ਹੈਗੀ ਡਾਕਟਰਾਂ ਦੀ, ਔਰ I M A Punjab ਦੇ ਜਿਹੜੇ ਪ੍ਰੈਜ਼ੀਡੈਂਟ ਹੈ, ਅਹੁਦੇਦਾਰ ਹੈ ਅਖਿਲ ਸਰੀਨ ਸਾਹਿਬ, ਉਹਨਾਂ ਦੇ ਇੱਕ ਦੂਰਅੰਦੇਸ਼ੀ ਵਿਊ ਦਿੱਤਾ, ਕਹਿੰਦਾ ਤੁਸੀਂ ਯੰਗ ਜਿਨ੍ਹਾਂ ਨੇ ਸਪੈਸ਼ਲਾਈਜੇਸ਼ਨ ਕਿਸੇ ਫੀਲਡ ਕੀਤੀ ਹੈ, ਸਪੈਸ਼ਲਾਈਜੇਸ਼ਨ ਤੁਹਾਨੂੰ ਪਤਾ ਅੱਖਾਂ ਦੀ ਵੀ ਹੋ ਸਕਦੀ ਹੈ, ਸ਼ੂਗਰ ਦੀ ਵੀ ਹੋ ਸਕਦੀ ਆ, ਹੋਰ ਗਾਇਨੀ ਦੀ ਵੀ ਹੋ ਸਕਦੀ ਹੈ, ਸਕਿਨ ਦੀ ਵੀ ਹੋ ਸਕਦੀ ਹੈ, ਬ੍ਰੇਨ ਦੀ ਵੀ ਹੋ ਸਕਦੀ ਹੈ, ਨਿਊਰੋ ਦੀ ਵੀ ਹੋ ਸਕਦੀ, ਨਿਊਰੋ ਸਰਜਰੀ ਦੀ ਵੀ ਹੋ ਸਕਦੀ ਹੈ, ਗੈਸਟਰੋ ਦੀ ਵੀ ਹੋ ਸਕਦੀ ਹੈ।
ਹੂੰ
ਉਹ ਸਪੈਸ਼ਲਿਸਟ ਜੇ ਤੁਸੀਂ ਰੱਖਣੀ ਹੈ, ਜਿਹੜਾ ਬੱਚਿਆਂ ਨੇ ਜਿਨ੍ਹਾਂ ਨੇ ਦਸ ਦਸ ਸਾਲ ਅੱਖਾਂ ਅੱਖਾਂ ਗਾਲੀਆਂ ਪੜ੍ਹਾਈਆਂ ਕੀਤੀਆਂ, ਸਾਰੇ ਬੰਦੇ ਆਪਣੇ ਪ੍ਰਾਈਵੇਟ ਕਲੀਨਿਕ ਹਸਪਤਾਲ ਐਸਟੈਬਲਿਸ਼ ਨਹੀਂ ਕਰ ਸਕਦੇ, ਨਾ ਹੀ ਲੋਕਾਂ 'ਚ ਇੰਨੀ ਇੰਨੀ ਕੋਈ ਸਪੈਂਡਿੰਗ ਪਾਵਰ ਹੈਗੀ ਆ।
ਜੀ। ਜੀ।
ਸੋ ਸਰਕਾਰ ਦੀ ਇੱਕ ਕਹਾਂਗੇ ਸੰਵਾਦ ਕਰਨ 'ਚ ਬੜੀ ਵੱਡੀ ਕਮੀ ਆ। ਪਹਿਲਾਂ ਇਹਨਾਂ ਨੇ ਸ਼ਗੂਫਾ ਛੱਡਤਾ ਸੀਗਾ ਜੀ ਅਸੀਂ ਉਹ ਨਸ਼ਿਆਂ ਦੀ ਸੈਂਸਸ ਕਰਾਂਗੇ, ਨਸ਼ਾ ਕਰਨ ਵਾਲਿਆਂ ਦੀ, ਉਹ ਤੁਸੀਂ ਵੀ ਇਸ ਗੱਲ ਦਾ ਆਬਜੈਕਸ਼ਨ ਕੀਤੀ ਹੈ, ਕਰਨਗੇ ਕਿਵੇਂ?
ਜੀ, ਬਿਲਕੁਲ। ਜੀ।
ਗੱਲ ਤਾਂ ਠੀਕ ਹੈ। ਸੋ ਇਸ ਕਰਕੇ ਗੱਲ ਅੱਧੀ ਅਧੂਰੀ ਸਰਕਾਰ ਕਰ ਦਿੰਦੀ ਆ। ਸੋ ਮੇਰੇ ਹਿਸਾਬ ਨਾਲ ਜਾਂ ਤਾਂ ਗੱਲ ਕਲੀਅਰ ਇਹਨਾਂ ਦੇ I M A ਦੇ ਜਿਹੜੀਆਂ ਕੰਸਰਨਸ ਹੈਗੇ ਆ, ਜਿਹੜੇ ਇਹਨਾਂ ਦੀ ਚਿੰਤਾ ਉਹਨਾਂ ਦਾ ਜਵਾਬ ਦੇ ਦੇਣ, ਨਹੀਂ ਤਾਂ ਫਿਰ ਅੱਗੇ ਆਉਣ ਵਾਲੇ ਟਾਈਮ 'ਚ ਹੋਰ ਰੋਲੇ ਪੈਣਗੇ।
ਜੀ। ਜੀ। ਜੀ।
ਅੱਜ ਤਾਂ ਉਹ ਪ੍ਰੈਸ ਕਾਨਫਰੰਸ ਕਰ ਰਹੇ ਆ I M A ਪੰਜਾਬ ਵਾਲੇ, ਕੱਲ੍ਹ ਨੂੰ ਸੜਕਾਂ 'ਤੇ ਬੈਠਣਗੇ, ਚੰਗੇ ਲੱਗਣਗੇ ਕਿ ਏਡੇ ਏਡੇ ਪੜ੍ਹੇ ਲਿਖੇ ਬੰਦੇ ਸੜਕਾਂ 'ਤੇ ਬੈਠਣਗੇ?
ਜੀ,
ਸੋ ਕੰਸੈਪਟ ਜਿਹੜਾ ਆਈਡੀਆ ਇਹਨਾਂ ਨੇ ਦਿੱਤਾ ਕਿ ਮੈਂ ਤਿੰਨ ਅਸੀਂ ਤਿੰਨ ਸਾਲ ਦੀ ਇਹਨਾਂ ਦੀ ਉਮਰ ਵਧਾ ਦੇਂਗੇ, ਬਾਹਠ ਤੋਂ ਪੈਂਹਠ ਸਾਲ ਕਰ ਦੇਂਗੇ ਸਪੈਸ਼ਲਿਸਟ ਡਾਕਟਰਾਂ ਦੀ, ਉਹਦੇ ਬਾਰੇ ਹਾਲੇ ਪੁਆਇੰਟ ਕਲੀਅਰ ਨਹੀਂ ਹੈਗੇ।
ਬਿਲਕੁਲ। ਹੂੰ
ਕਈ ਜਿਹੜੇ ਹੈਗੇ ਪੁਆਇੰਟਸ ਅਨਕਲੀਅਰ ਹੈਗੇ ਆ। ਸੋ ਤੁਸੀਂ ਜੇ ਕੁਝ ਹੋਰ ਦੱਸਣਾ ਚਾਹੁੰਦੇ ਹੋ ਜਾਂ ਕੁਝ ਤੁਸੀਂ ਆਪਣੀ ਵੀ ਕੋਈ ਰਾਏ ਦੇਣਾ ਚਾਹੁੰਦੇ ਹੋ, ਸ਼ਾਇਦ ਕਈ ਵਾਰੀ ਬੰਦੇ ਨੂੰ ਆਪ ਕੋਈ ਪੂਰੀ ਇਨਫੋਰਮੇਸ਼ਨ ਸਾਡੇ ਵਰਗੇ ਨੂੰ ਕਿਤੇ ਨਹੀਂ ਵੀ ਹੁੰਦੀ ਹੁੰਦੀ।
ਜੀ ਬਿਲਕੁਲ, ਤੁਸੀਂ ਜਿਹੜੀਆਂ ਇਨਫੋਰਮੇਸ਼ਨ ਤੁਹਾਡੇ ਕੋਲ ਨੇ, ਮੇਰੇ ਹਿਸਾਬ ਨਾਲ ਜਿਹੜੇ ਦਰਸ਼ਕ ਵੀ ਦੇਖਦੇ ਆ ਉਹਨਾਂ ਦੇ ਵੀ ਜਵਾਬ ਆਉਂਦੇ ਨੇ ਕਿ ਇਨਫੋਰਮੇਸ਼ਨ ਵਧੀਆ ਹੈ, ਤੇ ਕਈ ਆਪਣਾ ਸਵਾਲ ਰੱਖਦੇ ਵੀ ਹੈਗੇ ਆ, ਉਹਨਾਂ ਦੇ ਪੁਆਇੰਟਸ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਜਨਤਕ ਵੀ ਕਰਦੇ ਹਾਂ। ਤੇ ਜਿਹੜੇ ਵੀ ਪ੍ਰੋਗਰਾਮ ਇਸ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਆਪਣੇ ਵਿਚਾਰ ਜਿਸ ਤਰ੍ਹਾਂ ਸਾਡੇ ਨਾਲ ਸਾਂਝੇ ਕਰਦੇ ਹੋ ਤੁਸੀਂ ਕਰਦੇ ਰਹੀਓ। ਤੇ ਤੁਸੀਂ ਵੀ ਮੇਰੇ ਸਵਾਲਾਂ ਦਾ ਜਵਾਬ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ ਇਸ ਪ੍ਰੋਗਰਾਮ ਨੂੰ, ਹਮੇਸ਼ਾ ਦੀ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਆਪਣੇ ਵਿਚਾਰ ਰੱਖਦੇ ਹੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਤਾਂ ਕਿ ਤੁਹਾਡੇ ਵਿਚਾਰ ਇਸ ਪ੍ਰੋਗਰਾਮ ਦੇ ਰਾਹੀਂ ਸਾਂਝੇ ਜਨਤਕ ਦੇ ਨਾਲ ਕਰਦੇ ਰਹੀਏ। ਸਾਨੂੰ ਦਿਓ ਇਜਾਜ਼ਤ, ਧੰਨਵਾਦ।